ਤਲਵਰ ਸਪੀਕਰ ਸਾਹਿਬ ਤੁਸੀਂ ਮੈਨੂੰ ਸਮਾਂ ਦਿੱਤਾ ਮੌਕਾ ਦਿੱਤਾ ਤੇ ਕੱਲ ਅਸੀਂ ਜਾਣਦੇ ਆ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਸਤਿਕਾਰਤ ਫੌਜਾ ਸਿੰਘ ਜੀ ਜੋ ਕਿ 114 ਸਾਲ ਦੀ ਉਮਰ ਚ ਜਿਨ੍ਹਾਂ ਨੇ ਦੋੜਾ ਵਿੱਚ ਨਾਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ ਚ ਨਾ ਰੋਸ਼ਨ ਕੀਤਾ ਤੋਂ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਨੂੰ ਸੱਚੀ ਤੇ ਸੂਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ ਧੰਨਵਾਦ ਜੀ ਵਾਕਿਆ ਹੀ ਸਰਦਾਰ ਫੌਜਾ ਸਿੰਘ ਜੀ 111 ਸਾਲ ਦੇ ਬਜ਼ੁਰਗ ਸਨ ਮੈਂ ਤਾਂ ਲੇਕਿਨ ਜਦਬਾਨਾ ਨਰ ਨੌਜਵਾਨਾਂ ਸੀ ਪ੍ਰੇਰਨਾਸ ਨੂੰ ਤੋਂ ਨੌਜਵਾਨਾਂ ਦੀ ਰੀਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਿਲਾ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਜਲੰਧ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ ਸੋ ਸੱਲਾ ਬਜਰ ਦੌੜ ਆਖ ਪਣੀ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਉਹ ਫੋਟੋ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾੜਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਦੇਖ ਹਮੇਸ਼ਾ ਕੋਈ ਨਾ ਫਰੂਟ ਰਹਿਣਗੇ ਸੋ ਬੜੀ ਦੁਖੀ ਘੜੀ ਹੈ ਤਾਲਵੰਤ ਸਪੀਕਰ ਸਾਹਿਬ ਤੁਸੀਂ ਮੈਨੂੰ ਸਮਾਂ ਦਿੱਤਾ ਮੌਕਾ ਦਿੱਤਾ ਤੇ ਕੱਲ ਅਸੀਂ ਜਾਣਦੇ ਹਾਂ ਕਿ ਜੇਵੇ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਸਤਕਾਰਤ ਫੋਜਾ ਸਿੰਘ ਜੀ ਜੋ ਕਿ 114 ਸਾਲ ਦੀ ਉਮਰ ਚ ਜਿਨ੍ਹਾਂ ਨੇ ਦੋੜਾ ਵਿੱਚ ਨਾਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ ਚ ਨਾਮ ਰੋਸ਼ਨ ਕੀਤਾ ਤੋਂ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਨੂੰ ਸੱਚੀ ਤੇ ਸੂਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ ਧੰਨਵਾਦ ਜੀ ਵਾਕਈ ਸਰਦਾਰ ਫੋਜਾ ਸਿੰਘ ਜੀ 100 14 ਸਾਲ ਦੇ ਬਜ਼ੁਰਗ ਸਨ ਮੈਂ ਤੁਹਾਨੂੰ ਲੇਕਿਨ ਜਜ਼ਬਾਨਾ ਰ ਨੌਜਵਾਨਾਂ ਸੀ ਪ੍ਰੇਰਨਾਸ ਨੂੰ ਤੋਂ ਨੌਜਵਾਨਾਂ ਦੀ ਰੀਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸੁਰਾਪੋਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਜਲੰਧ ਵਿੱਚ ਹੋਇਆ। ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ। ਉਹਨਾਂ ਦਾ ਨਾਂ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ। ਔਰ ਉਹ ਫੋਟੋ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ। ਦਾਲਾ ਪ੍ਰਕਾਸ਼ ਕੀਤਾ ਤੇ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਬੀਖ ਹਮੇਸ਼ਾ ਕੋਈ ਨਾ ਰੂਟ ਰਹਿਣਗੇ ਸੋ ਬੜੀ ਦੁਖੀ ਘੜੀ ਹੈ